ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਸਮੈਸਟਰ ਫੋਰਥ ਦੇ ਲਈ ਪੰਜਾਬੀ ਲਾਜ਼ਮੀ ਨੇ ਜਿਹੜੇ ਕਿ ਪੰਜ model test paper ਤੇ ਇੱਕ previous year question paper ਲੈ ਕੇ ਆਏ ਹਾਂ, ਤਾਂ ਕਿ ਤੁਹਾਨੂੰ ਆਈਡੀਆ ਹੋ ਸਕੇ ਵੀ ਕਿਹੜੇ ਕਿਹੜੇ ਇੰਪੋਰਟੈਂਟ ਕੁਐਸਚਨਸ ਨੇ ਇਹਨਾਂ ਦੇ ਵਿੱਚ ਕਰਵਾਏ ਹੋਏ, ਸੋ ਤੁਸੀਂ ਆਪਣੇ ਉਹ ਜਿਹੜੇ ਕਿ ਯਾਦ ਕਰ ਸਕੋ। ਹਾਂਜੀ, ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਫੋਰਥ ਸਮੈਸਟਰ। ਹਾਂਜੀ, ਜਿਵੇਂ ਇਹ ਪ੍ਰਾਈਵੇਟ ਔਰ ਰੈਗੂਲਰ ਦੋਨਾਂ ਸਟੂਡੈਂਟਸ ਦੇ ਲਈ ਹੈ, ਕਿਉਂਕਿ ਪ੍ਰਾਈਵੇਟ ਦਾ ਪੇਪਰ ਹੰਡਰਡ ਦਾ ਹੋਣਾ ਤੇ ਪ੍ਰਾਈਵੇਟ ਦਾ ਜਿਹੜੇ ਕੀ ਹੋਊਗਾ ਇਹਦੇ ਵਿੱਚੋਂ ਜਿਹੜੇ ਕਿ ਸੈਵਨਟੀ ਫਾਈਵ ਮਾਰਕਸ ਦਾ। ਓਕੇ, ਹਾਂਜੀ, ਭਾਗ ਊੜੇ ਦੇ ਵਿੱਚ ਹੈ ਮੁੱਲ ਪਾ ਤੂੰ ਆਪਣਾ ਕਵਿਤਾ ਦਾ ਸਾਰ ਲਿਖਣਾ, ਜਾਂ ਖੱਤਾਂ ਦੀ ਉਡੀਕ, ਖਤਾਂ ਦੀ ਉਡੀਕ ਕਵਿਤਾ ਦਾ ਵਿਸ਼ਾ ਵਸਤੂ, ਠੀਕ ਹੈ, ਜਾਂ ਫਿਰ ਸੁਰਜੀਤ ਪਾਤਰ ਜਾਂ ਤਾਰਾ ਸਿੰਘ ਦੇ ਜੀਵਨ ਤੇ ਤੁਸੀਂ ਪੰਜਾਬੀ ਸਾਹਿਤ ਦੇ ਵਿੱਚ ਕੀ ਯੋਗਦਾਨ ਦਿੱਤਾ ਇਹਨਾਂ ਨੇ, ਠੀਕ ਹੈ, ਤਾਰਾ ਸਿੰਘ ਤੇ ਸੁਰਜੀਤ ਪਾਤਰ ਨੇ, ਇਹਨਾਂ ਬਾਰੇ ਲਿਖਣਾ। ਤੇ ਅੱਗੇ ਹੈਗਾ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ। ਅੱਖ ਜਦ ਸ਼ੰਕਰ ਦੀ ਖੁੱਲ੍ਹੀ ਤੀਸਰੀ, ਬਿਜਲੀਆਂ ਦੇ ਜੋਸ਼ ਦਾ ਆਇਆ ਤੂਫਾਨ, ਸੜ ਗਿਆ ਆਲੇ ਦੁਆਲੇ ਦਾ ਅੰਧੇਰ, ਕਾਮਨਾ ਦੀ ਸੜ ਗਈ ਦੁਨੀਆ ਅਲੋਪ, ਖੁਦ ਪਰਸਤੀ ਹੋ ਗਈ ਸਵਾਹ, ਹੋ ਗਏ ਹੋ ਗਈ ਅਗਲੇ ਸੁੱਖਾਂ ਦੇ ਵਹਿਮ ਦੀ ਹਸਤੀ ਤਬਾਹ, ਹੋ ਗਈ ਭਗਤੀ ਜਦੋਂ ਲੋਕਾਂ ਲਈ ਕੌਮ ਦੀ ਮਿਹਨਤ ਜਾਗ ਉੱਠੇ ਨਸੀਬ। ਤੇ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੋਊਗੀ, ਦੋ ਆਉਣਗੇ ਜਿਵੇਂ ਇਹਦੇ ਵਿੱਚ ਦਿੱਤੇ ਹੋਏ ਨੇ ਜਿਹੜੇ ਕਿ model test paper ਆ। ਅੱਗੇ ਹੈ ਮੈਂ ਤੇਰੇ ਦਰਬਾਰ ਵਿੱਚ ਹਾਲੇ ਵੀ ਹਾਜ਼ਰ ਹਾਂ, ਮੈਂ ਆਪਣੀ ਥਾਂ 'ਤੇ ਬੈਠਾ ਹਾਂ ਬਿਰਛ ਵਾਂਗੂੰ, ਜਿਹਨੂੰ ਮੁੱਢੋਂ ਕਿਸੇ ਦੋ ਚਾਰ ਹੱਥ ਛੱਡ ਕੇ ਸਬੂਤਾ ਵੱਢ ਦਿੱਤਾ ਹੈ। ਮੇਰੇ ਧੜ 'ਤੇ ਅਜੇ ਤੀਕਰ ਵੀ ਮੇਰਾ ਸੀਸ ਨਹੀਂ, ਪਰ ਸੀਸ ਦਾ ਪਖੰਡ ਵੀ ਨਹੀਂ। ਤੇ ਅੱਗੇ ਹੈਗੇ ਨੇ ਜਿਹੜੇ ਕਿ ਤੁਹਾਡੇ ਪੰਜਾਬੀ ਵਿਆਕਰਨ ਦੇ ਵਿੱਚੋਂ ਕੁਐਸਚਨਸ ਦੋ ਕਰਨੇ ਹੋਣਗੇ, ਇਹਦੇ ਵਿੱਚ ਪੁੱਛੇ ਹੋਏ ਨੇ, ਜਿਵੇਂ ਗੁਰਮੁਖੀ ਕਾਊਂਟਰ ਫੌਂਟਾਂ ਦੀ ਉਤਪਤੀ, ਵਰਤੋਂ ਤੇ ਵਿਕਾਸ ਬਾਰੇ ਸੰਖੇਪ ਜਾਣਕਾਰੀ ਦੇਣੀ ਆ। ਕੀਬੋਰਡ ਲੇਆਊਟ ਕੀ ਹੁੰਦਾ ਹੈ ਜਾਂ ਯੂਨੀਕੋਡ ਪ੍ਰਣਾਲੀ ਕੀ ਹੈ? ਯੂਨੀਕੋਡ ਪ੍ਰਣਾਲੀ ਵਿੱਚ ਟਾਈਪ ਕਰਨ ਲਈ ਕੰਪਿਊਟਰ ਵਿੱਚ ਕਿਹੜਾ ਪ੍ਰੋਗਰਾਮ ਹੋਣਾ ਚਾਹੀਦਾ ਹੈ? ਅੱਗੇ ਭਾਗ ਐੜਾ, ਕਿਸੇ ਤਿੰਨ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਪੰਜਾਬੀ ਵਿੱਚ ਵਿਸਮਿਕ ਦੇ ਵਰਤਾਰੇ ਸੰਬੰਧੀ ਉਦਾਹਰਨਾਂ ਸਹਿਤ ਵਿਚਾਰ ਕਰੋ। ਪੰਜਾਬੀ ਵਿੱਚ ਕਾਲ ਦੇ ਵਰਤਾਰੇ ਸੰਬੰਧੀ ਉਦਾਹਰਨਾਂ ਸਹਿਤ ਚਰਚਾ ਕਰੋ। ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਲਿਖੋ ਤੇ ਇਸ ਦੇ ਕਿਸਮਾਂ ਬਾਰੇ ਉਦਾਹਰਨਾਂ ਦਿਓ। ਕਾਰਕ ਤੋਂ ਕੀ ਭਾਵ ਹੈ, ਇਸ ਦੀਆਂ ਕਿਸਮਾਂ ਬਾਰੇ ਉਦਾਹਰਨਾਂ ਦਿਓ। ਗੁਰਬਾਣੀ ਗੁਰਬਾਣੀ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਅੰਤ ਵਿੱਚ ਬਿਹਾਰੀ ਦੀ ਵਰਤੋਂ ਉਸ ਦੇ ਅਰਥਾਂ ਸੰਬੰਧੀ ਕੀ ਸੰਕੇਤ ਕਰਦੀ ਹੈ? ਭਾਗ ਈੜੀ ਦੇ ਵਿੱਚ ਅਟਕ ਦਰਿਆ ਅਨੁਸਾਰ ਕਿਸ ਦੀ ਕਾਮਨਾ ਪੂਰੀ ਹੁੰਦੀ ਹੈ? ਕਵੀ ਨੇ ਕਵਿਤਾ ਵਿੱਚ ਕਿਸ ਨੂੰ ਜਗਾਉਣ ਲਈ ਕਿਹਾ ਹੈ? ਅੰਬੀ ਦਾ ਬੂਟਾ ਕਵਿਤਾ ਦੀ ਨਾਇਕਾ ਨਾਇਕਾ ਪ੍ਰੇਮੀ ਨਾਲ ਬਿਤਾਏ ਕਿਹੜੇ ਪਲਾਂ ਦੀ ਯਾਦ ਕਰਦੀ ਹੈ? ਠੀਕ ਹੈ, ਇਹ ਸ਼ਾਰਟ ਕੁਐਸਚਨਸ ਨੇ। ਸੋ ਪ੍ਰਾਈਵੇਟ ਵਾਲੀ ਇਹ ਸ਼ਾਰਟ ਕੁਐਸਚਨ ਜਿਹੜੇ ਕਿ ਚਾਲੀ ਮਾਰਕਸ ਦੇ ਆਉਣਗੇ, ਸੋ ਧਿਆਨ ਦੇ ਨਾਲ ਕਰਨੇ ਨੇ। ਅੱਗੇ ਹੈਗਾ ਸੀਸ ਕੁਰਬਾਨ ਕਰਨ ਦੀ ਮੰਗ ਕੌਣ ਕੌਣ ਕਰ ਰਿਹਾ ਹੈ ਤੇ ਕਿਉਂ? ਮਾਂ ਬਾਰੇ ਖੱਤ ਮਿਲਣ ਤੇ ਨੌਜਵਾਨ ਦਾ ਕੀ ਪ੍ਰਤੀਕਰਮ ਹੈ?
ਭਾਵਵਾਚਕ ਨਾਂਵ ਦੀ ਪਰਿਭਾਸ਼ਾ ਲਿਖੋ। ਆਪ ਸ਼ਬਦ ਦੀ ਪੁਰਖਵਾਚਕ ਪੜਨਾਂਵ ਤੇ ਨਿੱਜਵਾਚਕ ਪੜਨਾਂਵ ਰੂਪ ਦੇ ਵਿੱਚ ਵਰਤੋਂ ਨੂੰ ਦਰਸਾਉਣ ਲਈ ਦੋ ਵੱਖਰੇ ਵੱਖਰੇ ਵਾਕ ਬਣਾਓ। ਫਿਟਕਾਰਵਾਚਕ ਵਿਸ਼ੇਸ਼ਣ ਕੀ ਹੁੰਦਾ ਹੈ? ਲਿੰਗ ਦੀ ਪਰਿਭਾਸ਼ਾ ਲਿਖੋ। ਪੁਰਖ ਕਿੰਨੀ ਪ੍ਰਕਾਰ ਦੇ ਹੁੰਦੇ ਨੇ, ਉਹਨਾਂ ਦਾ ਨਾਂ ਲਿਖਣਾ। ਕਾਲ ਕਿੰਨੀ ਪ੍ਰਕਾਰ ਦੇ ਨੇ, ਉਹਨਾਂ ਦਾ ਨਾਂ ਲਿਖਣਾ। ਗੁਰਬਾਣੀ ਵਿੱਚ ਦੁਲੈਂਕੜ ਦੀ ਵਰਤੋਂ ਕੀ ਕਾਰਜ ਨਿਭਾਉਂਦੀ ਹੈ? ਗੁਰਬਾਣੀ ਵਿੱਚ ਸ਼ਬਦਾਂ ਦੇ ਅੰਤ ਵਿੱਚ ਲੱਗੇ ਘਨੌੜੇ ਤੋਂ ਕੀ ਭਾਵ ਹੈ? ਪੰਜਾਬੀ ਗੁਰਮੁਖੀ ਕੰਪਿਊਟਰ ਫੌਂਟ ਦੇ ਪਿਤਾਮਾ ਦਾ ਨਾਂ ਲਿਖਣਾ। ਯੂਨੀਕੋਡ ਪ੍ਰਣਾਲੀ ਦੇ ਕੋਈ ਦੋ ਲਾਭ ਲਿਖੋ। ਅੱਗੇ ਨੈਕਸਟ ਹੈਗਾ ਸੈਕਿੰਡ model test paper. ਹਾਂਜੀ, ਹੁਣ ਮਾਂ ਕਵਿਤਾ ਦਾ ਵਿਸ਼ਾ ਵਸਤੂ ਲਿਖਣਾ। ਪੰਜਾਬੀ ਕਥਾ ਕਵਿਤਾ ਦਾ ਸਾਰ ਲਿਖੋ। ਸੁਖਵਿੰਦਰ ਅੰਮ੍ਰਿਤ ਜਾਂ ਸ਼ਿਵ ਕੁਮਾਰ ਬਟਾਲਵੀ ਦੇ ਜੀਵਨ ਤੇ ਉਸਦੀ ਪੰਜਾਬੀ ਸਾਹਿਤ ਦੇ ਵਿੱਚ ਯੋਗਦਾਨ ਬਾਰੇ ਚਰਚਾ ਕਰਨੀ ਹੈ। ਅੱਗੇ ਪ੍ਰਸੰਗ ਸਹਿਤ ਵਿਆਖਿਆ। ਰੂਪ ਇਸ ਦਿਸਦੇ ਹਾਂ ਦਿਸਦੇ ਦਾ ਰੂਪ ਇਸ ਦਿਸਦੇ ਦਾ ਚੇਸ਼ਟਾ ਤੇ ਬਦਲਣਾ ਹੈ ਜਾਰੀ ਰਹਿਣਾ ਚੇਸ਼ਟਾ ਦਾ। ਜਿੰਦ ਇਹਦੀ ਹੈ ਸਹੀ ਅਟਕ ਇਹ ਜਦੋਂ ਜਾਸੀ, ਰੂਪ ਨਾਮ ਬਿਨਸ ਜਾਸੀ, ਦ੍ਰਿਸ਼ਟਮਾਨ ਰਹੇ ਨਾਹੀ, ਕਲਾ ਇਹਦੀ ਹੈ ਇਹੀ। ਅੱਗੇ ਹੈਗਾ ਮੇਰੀ ਦੋਸਤ ਆਪਾਂ ਯਾਦ ਰੱਖਾਂਗੇ ਕਿ ਦਿਨੇ ਲੁਹਾਰੇ ਦੀ ਭੱਠੀ ਦੇ ਵਾਂਗ ਤਪਣ ਵਾਲੇ ਆਪਣੇ ਪਿੰਡੇ ਦੇ ਟਿੱਬੇ ਰਾਤ ਨੂੰ ਫੁੱਲਾਂ ਵਾਂਗ ਮਹਿਕ ਉੱਠਦੇ ਹਨ ਤੇ ਚਾਂਦਨੀ ਵਿੱਚ ਰਸੇ ਹੋਏ ਟੋਕ ਦੇ ਢੇਰਾਂ 'ਤੇ ਲੇਟ ਕੇ ਸਵਰਗ ਨੂੰ ਗਾਹਲ ਕੱਢਣਾ ਬੜਾ ਸੰਗੀਤਮਈ ਹੁੰਦਾ ਹੈ। ਹਾਂ, ਇਹ ਸਾਨੂੰ ਯਾਦ ਰੱਖਣਾ ਪਏਗਾ, ਕਿਉਂਕਿ ਜਦੋਂ ਦਿਲ ਦੀਆਂ ਜੇਬਾਂ 'ਚ ਕੁਝ ਨਹੀਂ ਹੁੰਦਾ, ਯਾਦ ਕਰਨਾ ਬੜਾ ਹੀ ਸੁਖਾਵਾਂ ਲੱਗਦਾ ਹੈ। ਅੱਗੇ ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਹਾਂਜੀ, ਫੌਂਟ ਮੁੱਖ ਰੂਪ ਵਿੱਚ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਕੀਬੋਰਡ ਲੇਆਊਟ ਤੋਂ ਕੀ ਭਾਵ ਹੈ? ਯੂਨੀਕੋਡ ਪ੍ਰਣਾਲੀ ਦੀ ਲੋੜ ਕਿਉਂ ਪਈ? ਯੂਨੀਕੋਡ ਪ੍ਰਣਾਲੀ ਨੂੰ ਇੰਸਟਾਲ ਕਰਨ ਦਾ ਕੀ ਤਰੀਕਾ ਹੈ? ਨੈਕਸਟ ਹੈਗੇ ਨੇ ਭਾਗ ਐੜੇ ਦੇ ਵਿੱਚ ਤਿੰਨ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਪੰਜ ਪੰਜ ਦਿੱਤੇ ਵੀ ਹੋਣਗੇ, ਕਿਸੇ ਤਿੰਨ ਦੇ ਕਰਨੇ ਹੋਣਗੇ, ਫਾਈਵ ਫਾਈਵ ਮਾਰਕਸ ਵਾਲੇ ਨੇ ਇਹ। ਹਾਂਜੀ, ਪੰਜਾਬੀ ਵਿੱਚ ਵਿਸ਼ ਵਿਸ਼ੇਸ਼ਣ ਦੇ ਵਰਤਾਰੇ ਸੰਬੰਧੀ ਉਦਾਹਰਨਾਂ ਸਹਿਤ ਵਿਚਾਰ ਕਰੋ। ਪੰਜਾਬੀ ਵਿੱਚ ਵਚਨ ਦੇ ਵਰਤਾਰੇ ਸੰਬੰਧੀ ਉਦਾਹਰਨਾਂ ਸਹਿਤ ਚਰਚਾ ਕਰੋ। ਯੋਜਕ ਦੀ ਪਰਿਭਾਸ਼ਾ ਲਿਖੋ ਤੇ ਇਸ ਦੇ ਕਿਸਮਾਂ ਬਾਰੇ ਉਦਾਹਰਨਾਂ ਸਹਿਤ ਲਿਖੋ। ਵਾਚ ਤੋਂ ਕੀ ਭਾਵ ਹੈ, ਇਸ ਦੀਆਂ ਕਿਸਮਾਂ। ਗੁਰਬਾਣੀ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਅੰਤ ਵਿੱਚ ਮੁਕਤਾ ਦੀ ਵਰਤੋਂ ਹੁੰਦੀ ਹੈ, ਇਸ ਦੇ ਸੰਬੰਧੀ ਉਸ ਦੇ ਅਰਥਾਂ ਸੰਬੰਧੀ ਕੀ ਸੰਕੇਤ ਕਰਦੀ ਹੈ? ਹਾਂਜੀ, ਅਟਕ ਕਵਿਤਾ ਦਾ ਕੇਂਦਰੀ ਭਾਵ ਲਿਖਣਾ। ਸੁਨੇਹੜੇ ਕਵਿਤਾ ਵਿੱਚ ਕਿਹੜੇ ਕਿਹੜੇ ਨਾਇਕਾਂ ਦਾ ਜ਼ਿਕਰ ਹੈ? ਕਿਹੜੇ ਕਿਹੜੇ ਲੋਕ ਨਾਇਕਾਂ ਦਾ ਜ਼ਿਕਰ ਹੈ? ਮੈਂ ਹੁਣ ਵਿਦਾ ਹੁੰਦਾ ਹਾਂ ਕਵਿਤਾ ਵਿੱਚ ਕਵੀ ਕਿਸ ਨੂੰ ਸੰਬੋਧਿਤ ਹੈ? ਪੰਜਾਬ ਕਥਾ ਕਵਿਤਾ ਵਿੱਚ ਕਵੀ ਆਜ਼ਾਦੀ ਬਾਰੇ ਕੀ ਪ੍ਰਤੀਕਰਮ ਪੇਸ਼ ਕਰਦਾ ਹੈ? ਅਹੱਲਿਆ ਕਵਿਤਾ ਦਾ ਕੇਂਦਰੀ ਭਾਵ ਲਿਖਣਾ। ਨੈਕਸਟ ਹੈਗਾ ਵਸਤੂਵਾਚਕ ਨਾਂਵ ਕੀ ਹੁੰਦਾ ਹੈ? ਪੜਨਾਂਵ ਦੀਆਂ ਦੋ ਕਿਸਮਾਂ। ਅਸ਼ੀਸਵਾਚਕ ਵਿਸ਼ੇਸ਼ਣ ਕੀ ਹੁੰਦਾ ਹੈ? ਲਿੰਗ ਦੀ ਪਰਿਭਾਸ਼ਾ। ਅਪਾਦਾਨ ਕਾਰਕ ਦੀ ਵਰਤੋਂ ਕਰਕੇ ਇੱਕ ਵਾਕ ਲਿਖਣਾ। ਅਨਿਸ਼ਚਿਤ ਚਾਲੂ ਭੂਤਕਾਲ ਨੂੰ ਪ੍ਰਗਟ ਕਰਦਾ ਇੱਕ ਵਾਕ ਲਿਖੋ। ਗੁਰਬਾਣੀ ਵਿੱਚ ਮੁਕਤਾ ਦੀ ਵਰਤੋਂ ਦਾ ਕਾਰਜ ਲਿਖਣਾ। ਗੁਰਬਾਣੀ ਵਿੱਚ ਸ਼ਬਦਾਂ ਦੇ ਅੰਤ ਵਿੱਚ ਲੱਗੇ ਕੰਨੇ ਤੋਂ ਕੀ ਭਾਵ ਹੈ? ਫੌਂਟ ਬਦਲੀ ਤਕਨੀਕ ਕੀ ਹੁੰਦੀ ਹੈ? ਦੋ ਗੁਰਮੁਖੀ ਫੌਂਟਾਂ ਦੇ ਨਾਂ ਲਿਖਣੇ ਨੇ।
ਅੱਗੇ ਹੈਗਾ model test paper number third. ਹਾਂਜੀ, ਅੰਬੀ ਦਾ ਬੂਟਾ ਕਵਿਤਾ ਦਾ ਸਾਰ ਲਿਖਣਾ। ਸੁਨੇਹੜੇ ਕਵਿਤਾ ਦਾ ਵਿਸ਼ਾ ਵਸਤੂ, ਭਾਈ ਵੀਰ ਸਿੰਘ ਜਾਂ ਬਾਬਾ ਬਲਵੰਤ ਦੇ ਜੀਵਨ, ਕਾਵਿ ਰਚਨਾ ਤੇ ਉਹਨਾਂ ਦਾ ਯੋਗਦਾਨ ਦਾ ਵਰਣਨ ਕਰਨਾ। ਅੱਗੇ ਹੈਗਾ ਹੋ ਗਿਆ ਨੱਚਦੀ ਸ ਸੱਚਾਈ ਦਾ ਅਸਰ, ਅੱਖ ਨਟ ਨਾਇਕ ਦੀ ਖੁੱਲ੍ਹੀ ਤੀਸਰੀ ਤੀਸਰੀ ਮੱਥੇ ਦੀ ਅੱਖ, ਸੂਝਦੀ ਜੋਤੀ ਦੇ ਨੈਣ, ਜਾਗ ਉੱਠੀ ਬੁੱਧ ਮਾਨਵਤਾ ਦੀ ਰੂਹ, ਅੱਖ ਜਦ ਖੁੱਲ੍ਹ ਜਾਏ ਇਹ, ਦੇਖਦੀ ਹੈ ਹਰ ਲੁਕੇ ਜੀਵਨ ਦੀ ਕਾਰ, ਚਿਹਰਿਆਂ ਤੋਂ ਸਭ ਦਾ ਪੜ੍ਹ ਲੈਂਦੀ ਹੈ ਦਿਲ, ਇਸ ਨੂੰ ਹੈ ਮਾਲੂਮ ਹੋਣੀ ਦਾ ਜਵਾਬ। ਅੱਗੇ ਹੈਗਾ ਐੜੇ ਭਾਗ ਦੇ ਵਿੱਚ ਇਹ ਪਿਆਰ ਨਾਲ ਸੁਲਗਦੇ ਹੋਏ ਅੰਗਿਆਰਿਆਂ ਵਰਗੇ ਗੀਤ ਆਪਣੇ ਆਪਣੇ ਪਿਓ ਦੇ ਉਹਨਾਂ ਪਿਆਰਹੀਨ ਹੱਥਾਂ ਵਿੱਚ ਰੱਖਣੇ ਚਾਹੁੰਦੀ ਹਾਂ ਮੈਂ। ਨੈਕਸਟ ਹੈਗਾ ਜਿਨ੍ਹਾਂ ਨੇ ਖੋਹ ਲਈ ਸੀ ਮੇਰੀ ਮਾਂ ਤੋਂ ਗੀਤਾਂ ਵਾਲੀ ਕਾਪੀ। ਅੱਗੇ ਕਿਸੇ ਦੋ ਕੁਐਸਚਨਾਂ ਦੇ ਆਨਸਰ ਕਰਨੇ ਨੇ। ਗੁਰਮੁਖੀ ਦੇ ਮਸ਼ੀਨ ਤੇ ਕੰਪਿਊਟਰ ਫੋਂਟਾਂ ਦੇ ਆਰੰਭ ਤੇ ਵਿਕਾਸ ਬਾਰੇ ਜਾਣਕਾਰੀ ਦੇਣੀ ਹੈ। ਗੁਰਮੁਖੀ ਫੋਂਟ ਬਦਲੀ ਤਕਨੀਕ ਬਾਰੇ ਜਾਣਕਾਰੀ ਦਿਓ। ਯੂਨੀਕੋਡ ਪ੍ਰਣਾਲੀ ਕੀਬੋਰਡ ਲੇਆਊਟ ਪ੍ਰਣਾਲੀ ਦੇ ਲੇਆਊਟ ਤੇ ਵਰਤੋਂ ਬਾਰੇ ਦੱਸਣਾ। ਯੂਨੀਕੋਡ ਪ੍ਰਣਾਲੀ ਦੇ ਲਾਭ ਲਿਖਣੇ ਨੇ। ਨੈਕਸਟ ਹੈਗਾ ਭਾਗ ਐੜੇ ਦੇ ਵਿੱਚ ਪੰਜਾਬੀ ਵਿੱਚ ਪੜਨਾਂਵ ਦੇ ਵਰਤਾਰੇ ਸੰਬੰਧੀ ਉਦਾਹਰਨਾਂ ਸਹਿਤ ਲਿਖਣੇ ਨੇ। ਪੰਜਾਬੀ ਵਿੱਚ ਲਿੰਗ ਦੇ ਵਰਤਾਰੇ ਸੰਬੰਧੀ ਉਦਾਹਰਨਾਂ ਸਹਿਤ। ਨਾਮ ਦੀ ਪਰਿਭਾਸ਼ਾ ਲਿਖੋ, ਇਸ ਦੀਆਂ ਕਿਸਮਾਂ। ਪੱਖ ਤੋਂ ਕੀ ਭਾਵ ਹੈ, ਇਸ ਦੀਆਂ ਕਿਸਮਾਂ। ਗੁਰਬਾਣੀ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਅੰਤ ਵਿੱਚ ਔਂਕੜ ਦੀ ਵਰਤੋਂ ਹੁੰਦੀ ਹੈ, ਉਸ ਦੇ ਅਰਥਾਂ ਸੰਬੰਧੀ ਸੰਕੇਤ ਵਰਤੋਂ ਉਸਦੇ ਅਰਥਾਂ ਸੰਬੰਧੀ ਕੀ ਸੰਕੇਤ ਕਰਦੀ ਹੈ? ਭਾਗ ਈੜੀ ਦੇ ਵਿੱਚ ਕਵੀ ਅਨੁਸਾਰ ਅਟਕ ਤੋਂ ਕੀ ਭਾਵ ਹੈ? ਅੰਬੀ ਦਾ ਬੂਟਾ ਕਵਿਤਾ ਵਿੱਚ ਕਵੀ ਪ੍ਰਕਿਰਤੀ ਚਿਤਰਨ ਕਿਸ ਰੂਪ ਦੇ ਵਿੱਚ ਕਰਦਾ ਹੈ? ਮਸੀ ਮਸੀਹਾ ਤੋਂ ਕੀ ਭਾਵ ਹੈ? ਖਤਾਂ ਦੀ ਉਡੀਕ ਕਵਿਤਾ ਦਾ ਕੇਂਦਰੀ ਭਾਵ ਤੇ ਕਵਿਤਾ ਤੇ ਸ਼ਾਇਰਾਂ ਬਾਰੇ ਕਵੀ ਦੇ ਕੀ ਵਿਚਾਰ ਨੇ? ਕਾਲਵਾਚਕ ਕਿਰਿਆ ਵਿਸ਼ੇਸ਼ਣ ਕੀ ਹੁੰਦਾ ਹੈ? ਗੁਣਵਾਚਕ ਵਿਸ਼ੇਸ਼ਣ ਦੀ ਵਰਤੋਂ ਕਰਕੇ ਇੱਕ ਵਾਕ ਲਿਖੋ। ਅੱਗੇ ਹੈ ਕਾਰਕ ਦੀ ਪਰਿਭਾਸ਼ਾ ਲਿਖੋ। ਮੁੰਡਾ ਸ਼ਬਦ ਦੇ ਇੱਕ ਵਚਨ ਤੇ ਬਹੁਵਚਨ ਰੂਪ ਲਿਖਣੇ ਨੇ। ਵਾਚ ਕਿੰਨੀ ਪ੍ਰਕਾਰ ਦੇ ਨੇ, ਉਹਨਾਂ ਦਾ ਨਾਮ ਲਿਖਣੇ ਨੇ। ਗੁਰਬਾਣੀ ਵਿੱਚ ਸਿਹਾਰੀ ਦੀ ਵਰਤੋਂ ਦਾ ਕੋਈ ਇੱਕ ਕਾਰਜ ਲਿਖੋ। ਗੁਰਬਾਣੀ ਵਿੱਚ ਸ਼ਬਦਾਂ ਦੇ ਅੰਤ ਵਿੱਚ ਲੱਗੀ ਬਿਹਾਰੀ ਦਾ ਕੋਈ ਇੱਕ ਕਾਰਜ ਲਿਖੋ। ਅੱਗੇ ਯੂਨੀਕੋਡ ਪ੍ਰਣਾਲੀ ਦੇ ਕੋਈ ਦੋ ਲਾਭ ਲਿਖੋ। ਰਾਵੀ ਫੌਂਟ ਕਿਸ ਨੇ ਤਿਆਰ ਕੀਤਾ? ਇਨਸਕ੍ਰਿਪਟ ਕੀਬੋਰਡ ਕੀ ਹੁੰਦਾ ਹੈ? ਨੈਕਸਟ ਹੈਗਾ model test paper number fourth, ਇੱਕ ਪਾਰੋ ਨੇ ਕਿਹਾ ਕਵਿਤਾ ਦਾ ਵਿਸ਼ਾ ਵਸਤੂ ਲਿਖੋ। ਤੇਰੇ ਹਜ਼ੂਰ ਮੇਰੀ ਹਾਜ਼ਰੀ ਦੀ ਦਾਸਤਾਨ ਕਵਿਤਾ ਦਾ ਸਾਰ ਲਿਖਣਾ। ਪ੍ਰੋਫੈਸਰ ਮੋਹਨ ਸਿੰਘ ਜਾਂ ਅੰਮ੍ਰਿਤਾ ਪ੍ਰੀਤਮ ਅਤੇ ਉਹਨਾਂ ਦੇ ਪੰਜਾ ਉਹਨਾਂ ਦੇ ਪੰਜਾਬੀ ਸਾਹਿਤ ਲਈ ਕੀ ਕੀ ਯੋਗਦਾਨ ਦਿੱਤਾ, ਉਹਨਾਂ ਬਾਰੇ ਲਿਖਣਾ, ਪ੍ਰੋਫੈਸਰ ਮੋਹਨ ਸਿੰਘ ਬਾਰੇ ਜਾਂ ਅੰਮ੍ਰਿਤਾ ਪ੍ਰੀਤਮ ਬਾਰੇ। ਅੱਗੇ ਹੈ ਪ੍ਰਸੰਗ ਸਾਹਿਤ ਵਿਆਖਿਆ। ਤੇਰੇ ਨਿਗਾਹ ਦੇ ਸਦਕੇ ਲਾਲਾ ਜਿਹੜੀ ਸਮੁੰਦਰਾਂ ਨੂੰ ਇੱਕ ਚੂਲੀ ਕਰ ਦਿੰਦੀ ਕਰ ਪੀਂਦੀ, ਘੋਲ ਘੋਲ ਪੀ ਜਾਵੇਂ ਪਿਆਲੇ ਅਜ਼ਲ ਦੇ ਸੱਖਣੇ ਤੇਰੀ ਇੱਕ ਇੱਕ ਹੰਸੀ ਲਈ। ਲੱਖ ਲੱਖ ਹੁਸਨ ਨਿਕਲਣ ਪਾੜ ਪਾੜ ਕਰ ਪਰਦੇ, ਸੋਹਣਿਆ ਮੁੱਲ ਪਾ ਤੂੰ ਆਪਣਾ। ਅੱਗੇ ਹੈ ਐੜੇ ਦੇ ਵਿੱਚ, ਮੈਂ ਇਸ ਤੋਂ ਪਹਿਲਾਂ ਕਿ ਅੱਜ ਦੇ ਗੀਤ ਦੀ ਸੂਲੀ ਚੜ੍ਹਾਂ ਤੇ ਇਸ ਗੁਲਾਬੀ ਮਹਿਕ ਦੇ ਮੈਂ ਜਸ਼ਨ ਨੂੰ ਸੋਗੀ ਕਰਾਂ, ਮੈਂ ਸੋਚਦਾ ਹਾਂ ਜ਼ੁਲਫ਼ ਦਾ ਨਹੀਂ ਜ਼ੁਲਮਾਂ ਦਾ ਨਗਮਾ ਪੜ੍ਹਾਂ ਤੇ ਦੋਸਤੀ ਦੀ ਤਲੀ 'ਤੇ ਕੁਝ ਸੁਲਗਦੇ ਅੱਖਰ ਧਰਾਂ। ਅੱਗੇ ਹੈਗਾ ਫਾ ਟਾਈਪ ਫੇਸ ਤੇ ਫੌਂਟ ਪਰਿਵਾਰ ਤੋਂ ਕੀ ਭਾਵ ਹੈ? ਗੁਰਮੁਖੀ ਫੌਂਟ ਬਦਲੀ ਤਕਨੀਕ ਬਾਰੇ ਜਾਣਕਾਰੀ ਦਿਓ। ਕੰਪਿਊਟਰ ਕਿਵੇਂ ਕੰਮ ਕਰਦਾ ਹੈ? ਯੂਨੀਕੋਡ ਪ੍ਰਣਾਲੀ ਦੇ ਲਾਭ ਲਿਖੋ। ਨੈਕਸਟ ਹੈਗਾ ਭਾਗ ਐੜੇ ਦੇ ਵਿੱਚ ਤਿੰਨ ਕੁਐਸਚਨਾਂ ਦੇ ਆਨਸਰ ਦੇਣੇ ਨੇ। ਵਿਸ਼ੇਸ਼ਣ ਕੀ ਹੁੰਦਾ, ਇਸ ਦੀਆਂ ਕਿਸਮਾਂ। ਪੁਰਖ ਕੀ ਹੁੰਦਾ, ਇਸ ਦੀਆਂ ਕਿਸਮਾਂ ਉਦਾਹਰਨਾਂ ਸਹਿਤ, ਤੇ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਲਿਖੋ, ਇਸ ਦੀਆਂ ਕਿਸਮਾਂ ਤੇ ਉਦਾਹਰਨਾਂ। ਪੰਜਾਬੀ ਕਿਰਿਆ ਦੇ ਰੂਪਾਂਤਰਣ ਸੰਬੰਧੀ ਉਦਾਹਰਨਾਂ। ਗੁਰਬਾਣੀ ਵਿੱਚ ਕੁਝ ਸ਼ਬਦਾਂ ਦੇ ਅੰਤ ਵਿੱਚ ਸਿਹਾਰੀ ਦੀ ਵਰਤੋਂ ਕਿਹੜਾ ਵਿਆਕਰਨਿਕ ਕਾਰਜ ਨਿਭਾਉਂਦੀ ਹੈ? ਭਾਗ ਈੜੀ ਦੇ ਵਿੱਚ ਮੁੱਲ ਪਾ ਤੂੰ ਆਪਣਾ ਕਵਿਤਾ ਦਾ ਕੇਂਦਰੀ ਭਾਵ। ਫੇਰ ਪਾਰੋ ਨੇ ਕਿਹਾ ਕਵਿਤਾ ਕਿਸ ਦੀ ਲਿਖੀ ਹੋਈ ਹੈ? ਮਸੀਹਾ ਕਵਿਤਾ ਅਨੁਸਾਰ ਜ਼ਿੰਦਗੀ ਕੀ ਹੈ? ਨਵੇਂ ਸੂਰਜ ਜਿਹਾ ਸੀਸ ਤੋਂ ਕੀ ਭਾਵ ਹੈ? ਮਾਂ ਦੀਆਂ ਕਿਹੜੀਆਂ ਗੱਲਾਂ ਕਵਿੱਤਰੀ ਨੂੰ ਗੁਨਾਹ ਜਾਪਦੀਆਂ ਨੇ? ਸਕਰਮਕ ਕਿਰਿਆ ਦੀ ਪਰਿਭਾਸ਼ਾ ਲਿਖੋ। ਨਿਸ਼ਚੈਵਾਚਕ ਪੜਨਾਂਵ ਦੀ ਵਰਤੋਂ ਕਰਕੇ ਇੱਕ ਵਾਕ ਬਣਾਓ। ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਲਿਖੋ, ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਕੋਈ ਦੋ ਅਜਿਹੇ ਸ਼ਬਦ ਲਿਖੋ ਜਿਨ੍ਹਾਂ ਦੀ ਪੁਲਿੰਗ ਤੇ ਇਸਤਰੀਲਿੰਗ ਦੋਹਾਂ ਰੂਪਾਂ ਦੇ ਵਿੱਚ ਵਰਤੋਂ ਹੁੰਦੀ ਹੈ। ਭਰਾ ਸ਼ਬਦ ਇੱਕ ਵਚਨ, ਬਹੁਵਚਨ, ਤੂੰ ਪੁਰਖ ਦੇ ਕਾਰਕ ਸੰਬੰਧੀ ਰੂਪ ਲਿਖੋ। ਗੁਰਬਾਣੀ ਵਿੱਚ ਕਈ ਸ਼ਬਦਾਂ ਅੰਤ ਵਿੱਚ ਲੱਗੀਆਂ ਦੁਲਾਵਾਂ ਕਿਹੜਾ ਵਿਆਕਰਨਿਕ ਕਾਰਜ ਨਿਭਾਉਂਦੀਆਂ ਨੇ? ਗੁਰਬਾਣੀ ਵਿੱਚ ਕਈ ਸ਼ਬਦਾਂ ਦੇ ਅੰਤ ਵਿੱਚ ਲੱਗੀ ਲੈ ਲਾ ਨਾਲ ਸ਼ਬਦ ਦੇ ਅਰਥ ਵਿੱਚ ਕੀ ਫਰਕ ਪੈਂਦਾ ਹੈ? ਚਾਰ ਗੁਰਮੁਖੀ ਫੌਂਟਾਂ ਨਾਲ ਲਿਖਣੇ। ਗੁਰਮੁਖੀ ਪੰਜਾਬੀ ਫੌਂਟ ਉਤਾਰਨ ਲਈ ਕਿਸੇ ਇੱਕ ਵੈੱਬਸਾਈਟ ਦਾ ਨਾਂ ਲਿਖਣਾ। ਨੈਕਸਟ ਹੈਗਾ model test number number fifth. ਹਾਂਜੀ, ਅਟਕ ਕਵਿਤਾ ਦਾ ਵਿਸ਼ਾ ਵਸਤੂ ਲਿਖਣਾ, ਮਸੀਹਾ ਸ਼ਬਦ ਦਾ ਸਾਰ ਲਿਖਣਾ, ਪ੍ਰੋਫੈਸਰ ਪੂਰਨ ਸਿੰਘ ਜਾਂ ਬਾਬਾ ਬਲਵੰਤ ਦੇ ਜੀਵਨ, ਰਚਨਾ ਤੇ ਕਾਵਿ ਕਲਾ ਬਾਰੇ ਲਿਖਣਾ, ਯੋਗਦਾਨ। ਅੱਗੇ ਹੈ ਪ੍ਰਸੰਗ ਸਹਿਤ ਵਿਆਖਿਆ। ਡਾਚੀ ਸਮੇਂ ਦੀ ਅਜੇ ਨਖੇੜ ਦਿੰਦੀ ਸੱਸੀ ਅਜੇ ਵੀ ਪੁੰਨੂੰ ਦਾ ਖੁਰਾ ਭਾਲੇ। ਦੋਵੇਂ ਅਟ ਅਟੀਆਂ ਅੱਟੀਆਂ ਹੁਸਨ ਦਾ ਮੁੱਲ ਪੈਂਦਾ, ਹੱਥ ਤੇਸਾਂ ਅਜੇ ਵੀ ਪੈਰ ਛਾਲੇ। ਕੁੱਠਾ ਇਸ਼ਕ ਜੋ ਛੁਰੀ ਅਪੂਠੜੀ ਤੋਂ ਰੱਤ ਉਸ ਦੀ ਸਿੰਮਦੀ ਪਈ ਹਾਲੇ। ਕਾਣੀ ਸਮੇਂ ਦੀ ਸਦਾ ਹੀ ਰਹੀ ਲਿਖਦੀ, ਖੂਣੀ ਪੱਤਰੇ ਪਿਆਰ ਦੀ ਬੀੜ ਵਾਲੇ। ਭਾਗ ਭਾਗ ਅੱਗੇ ਐੜੇ ਦੇ ਵਿੱਚ ਨਾ ਅੱਗੇ ਸੈਕਿੰਡ ਐੜੇ ਦੇ ਵਿੱਚ ਲਿਖਿਆ ਹੋਇਆ, ਪਿਆਰ ਕਰਨਾ ਬੜਾ ਹੀ ਸਹਿਜ ਹੈ, ਜਿਵੇਂ ਕਿ ਜ਼ੁਲਮ ਨੂੰ ਸਹਾਰਦੇ ਹੋਇਆਂ ਆਪਣੇ ਆਪ ਨੂੰ ਲੜਾਈ ਲਈ ਤਿਆਰ ਕਰਨਾ। ਮਾਂ ਜਿਵੇਂ ਗੁਪਤਾਵਾਸ ਵਿੱਚ ਵੱਜੀ ਹੋਈ ਗੋਲੀ ਤੋਂ ਕਿਸੇ ਛੰਨ ਛੰਨ ਅੰਦਰ ਪਏ ਰਹਿ ਕੇ ਜ਼ਖਮ ਦੇ ਭਰਨ ਵਾਲੇ ਦਿਨ ਦੀ ਕੋਈ ਕਲਪਨਾ ਕਰੇ। ਪਿਆਰ ਕਰਨਾ ਤੇ ਲੜ ਸਕਣਾ, ਜੀਣ ਤੇ ਈਮਾਨ ਲੈ ਕੇ ਆਉਣਾ ਮੇਰੀ ਦੋਸਤ ਇਹੋ ਹੁੰਦਾ ਹੈ। ਅੱਗੇ ਕੰਪਿਊਟਰ ਫੌਂਟ ਦੇ ਜਨਮ ਤੇ ਵਿਕਾਸ ਸੰਬੰਧੀ ਤੁਸੀਂ ਕੀ ਜਾਣਦੇ ਹੋ? ਗੁਰਮੁਖੀ ਫੌਂਟ ਬਦਲੀ ਉਤਾਰਨ ਲਈ ਤਿੰਨ ਵੈੱਬਸਾਈਟਾਂ। ਯੂਨੀਕੋਡ ਪ੍ਰਣਾਲੀ ਦੀ ਲੋੜ ਕਿਉਂ ਪਈ? ਯੂਨੀਕੋਡ ਪ੍ਰਣਾਲੀ ਕੀ ਹੈ?
ਭਾਗ ਐੜੇ ਦੇ ਵਿੱਚ ਤਿੰਨ ਪ੍ਰਸ਼ਨਾਂ ਦੇ ਆਨਸਰ ਕਰਨੇ ਨੇ। ਪੜਨਾਂਵ ਕੀ ਹੁੰਦਾ, ਇਸ ਦੀਆਂ ਕਿਸਮਾਂ। ਕਾਰਕ ਕੀ ਹੁੰਦਾ, ਇਸ ਦੀਆਂ ਕਿਸਮਾਂ। ਵਿਸ਼ੇਸ਼ਣ ਦੀ ਪਰਿਭਾਸ਼ਾ ਲਿਖੋ, ਇਸ ਦੀਆਂ ਕਿਸਮਾਂ। ਪੰਜਾਬੀ ਨਾਂਵ ਦੇ ਰੂਪਾਂਤਰਣ ਸੰਬੰਧੀ ਉਦਾਹਰਨਾਂ ਸਹਿਤ ਚਰਚਾ ਕਰਨੀ ਹੈ। ਗੁਰਬਾਣੀ ਵਿੱਚ ਸ਼ਬਦਾਂ ਦੀ ਮੁਕਤਾ ਅੰਤਕ ਤੇ ਔਂਕੜ ਅੰਤਕ ਹੋਣ ਦਾ ਕੀ ਵਿਆਕਰਨਿਕ ਮਹੱਤਵ ਹੈ? ਭਾਗ ਈੜੀ ਦੇ ਵਿੱਚ ਅਟਕ ਕਵਿਤਾ ਵਿੱਚ ਕਵੀ ਨੇ ਜੀਵਨ ਦੇ ਸਫਲਤਾ ਦੇ ਕੀ ਗੁਰ ਦੱਸੇ ਨੇ, ਗੁਣ ਦੱਸੇ ਨੇ? ਕਵੀ ਨੌਜਵਾਨ ਨੌਜਵਾਨਾਂ ਨੂੰ ਕਮਲ ਦੇ ਫੁੱਲ ਵਾਂਗ ਖਿੜਨ ਲਈ ਕਿਉਂ ਪ੍ਰੇਰਦਾ ਹੈ? ਕਵਿੱਤਰੀ ਦਾ ਭਾਰੀ ਭਾਰਤੀ ਨਾਰੀ ਪ੍ਰਤੀ ਕੀ ਦ੍ਰਿਸ਼ਟੀਕੋਣ ਹੈ? ਨੌਜਵਾਨ ਨੂੰ ਕਿਸ ਕਿਸ ਨੌਜਵਾਨ ਨੂੰ ਕਿਸ ਕਿਸ ਦੇ ਖਤਾਂ ਦੀ ਉਡੀਕ ਹੈ? ਅਹੱਲਿਆ ਕੌਣ ਸੀ? ਯੋਜਕ ਦੀ ਪਰਿਭਾਸ਼ਾ ਦਿਓ। ਸੰਖਿਆਵਾਚਕ ਵਿਸ਼ੇਸ਼ਣ ਦੀ ਵਰਤੋਂ ਕਰਕੇ ਕਿਸੇ ਇੱਕ ਵਾਕ ਕੋਈ ਇੱਕ ਵਾਕ ਬਣਾਉਣਾ। ਪ੍ਰਸ਼ੰਸਾਵਾਚਕ ਵਿਸ਼ੇਸ਼ਣ ਦੀਆਂ ਅਵਸਥਾਵਾਂ ਬਾਰੇ ਲਿਖਣੇ ਨੇ। ਪੰਜਾਬੀ ਵਿੱਚ ਵਚਨ ਕਿੰਨੀ ਪ੍ਰਕਾਰ ਦੇ ਨੇ? ਸਰ ਸ਼ਬਦ ਦੀ ਪੁਲਿੰਗ ਤੇ ਇਸਤਰੀ ਲਿੰਗ ਰੂਪ ਦੇ ਵਿੱਚ ਵਰਤੋਂ ਕਰਕੇ ਵਾਕ ਬਣਾਓ। ਅਧਿਕਰਨ ਕਾਰਕ ਦੀ ਪਰਿਭਾਸ਼ਾ ਲਿਖੋ। ਗੁਰਬਾਣੀ ਵਿੱਚ ਕਈ ਸ਼ਬਦਾਂ ਦੇ ਅੰਤ ਵਿੱਚ ਲੱਗੇ ਕੰਨਾ ਦਾ ਕੋਈ ਇੱਕ ਵਿਆਕਰਨੀ ਕਾਰਜ ਲਿਖਣਾ। ਗੁਰਬਾਣੀ ਵਿੱਚ ਸ਼ਬਦਾਂ ਦੇ ਅੰਤ ਵਿੱਚ ਲੱਗੇ ਦੁਲੈਂਕੜ ਨਾਲ ਸ਼ਬਦਾਂ ਦੇ ਵਿੱਚ ਅਰਥਾਂ ਵਿੱਚ ਕੀ ਫਰਕ ਪੈਂਦਾ ਹੈ? ਫੋਂਟ ਕੀ ਹੁੰਦਾ ਹੈ? ਯੂਨੀਕੋਡ ਪ੍ਰਣਾਲੀ ਕੀ ਹੁੰਦੀ ਹੈ? ਨੈਕਸਟ, ਹਾਂਜੀ, ਅੱਗੇ ਹੈਗਾ previous year question paper ਦੋ ਹਜ਼ਾਰ ਤੇਈ ਵਾਲਾ, ਅਤੇ ਆਪਾਂ ਪ੍ਰਾਈਵੇਟ ਵਾਲਿਆਂ ਦਾ ਜਿਹੜੇ previous year question paper ਉਹ ਵੀ ਆਪਾਂ ਨੇ ਅਪਲੋਡ ਕੀਤਾ ਹੋਇਆ, ਤੁਸੀਂ ਵਾਚ ਕਰ ਸਕਦੇ ਹੋ। ਸੁਖਵਿੰਦਰ ਅੰਮ੍ਰਿਤ ਰਚਿਤ ਕਵਿਤਾ ਮਾਂ ਹੁਣ ਹੁਣ ਮਾਂ ਹੁਣ ਮਾਂ ਕਵਿਤਾ ਦਾ ਵਿਸ਼ਾ ਵਸਤੂ। ਮਸੀਹਾ ਕਵਿਤਾ ਰਾਹੀਂ ਸ਼ਿਵ ਕੁਮਾਰ ਬਟਾਲਵੀ ਸਮਾਜ ਨੂੰ ਕੀ ਸੁਨੇਹਾ ਦਿੰਦਾ? ਅਤੇ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਮੁੱਲ ਪਾ ਤੂੰ ਆਪਣਾ, ਇਹਦਾ ਸਾਰ ਲਿਖਣਾ ਵਿਸਥਾਰ ਦੇ ਵਿੱਚ। ਅੱਗੇ ਪ੍ਰਸੰਗ ਸਾਹਿਤ ਵਿਆਖਿਆ। ਇੱਕੋ ਇੱਕੋ ਸੁਨੇਹੜਾ ਦਿਆਂ ਤੈਨੂੰ ਕਲਮਾਂ ਵਾਲੇ ਦੀ ਕਲਮਾਂ ਨੂੰ ਘੜੀ ਜਾ ਕੇ, ਜਾਂ ਫਿਰ ਕਲਮਾਂ ਦੀ ਉਸ ਦੀ ਬਦਲੀ ਦੇਵੀਂ ਬਦਲ ਦੇਵੀਂ ਸਿਆਹੀ ਬਦਲ ਦੇਵੀਂ ਸਿਆਹੀ ਨਵੀਂ ਪਾ ਕੇ, ਰੱਖੀਂ ਕੋਰ ਨਕੋਰਿਆਂ ਕਾਰ ਕਾਗਜ਼ਾਂ ਨੂੰ ਉੱਤੇ ਜਿੰਮੀ ਦੇ ਹੱਕ ਦੀ ਮੋਹਰ ਲਾ ਕੇ, ਅੱਖਰ ਉਸਦੇ ਹੱਥ ਫੜਾਈਂ, ਐਸੇ ਬਦਲ ਦੇ ਉਹ ਸਾਰੇ ਫਰਮਾਨ। ਜਾਂ ਨਾਨਕ ਤੇ ਸ਼ਾਇਦ ਬਉਰਾ ਸ਼ਾਇਰ ਸੀ ਜੋ ਏਤੀ ਮਾਰ ਪਈ ਕੁਰਲਾਵੇ ਹੋਕਾ ਦਿੰਦਾ ਰਿਹਾ, ਪਰ ਤੂੰ ਜਜ਼ਬਿਆਂ ਨੂੰ ਹੀ ਵੰਡ ਦਿੱਤਾ ਮੇਰੇ ਸ਼ਾਇਰ। ਦੱਸ ਭਲਾ ਇਹਨਾਂ ਨੇ ਤੇਰਾ ਕੀ ਵਿਗਾੜਿਆ ਸੀ? ਇਸੇ ਲਈ ਮੇਰੇ ਸ਼ਹਿਰ ਮੇਰੇ ਸ਼ਾਇਰ ਮੈਂ ਨਹੀਂ ਚਾਹੁੰਦਾ ਉਹਨਾਂ ਨਾਲ ਕੋਈ ਵੀ ਵਾਸਤਾ ਰੱਖਾਂ ਜਿਨ੍ਹਾਂ ਦੇ ਹੱਥ ਕਤਲ ਸ਼ਬਦ ਦੇ ਭਾਵਵਾਚਕ ਬਣ ਗਏ ਹਨ, ਅਤੇ ਨਾ ਹੀ ਉਹਨਾਂ ਨਾਲ ਜਿਨ੍ਹਾਂ ਦੀਆਂ ਪਾੜੇ ਦੀਆਂ ਸੰਗੀਨਾਂ ਨੂੰ ਇਹ ਸਰਕਾਰ ਤਗਮਿਆਂ ਨਾਲ ਸਜਾਉਂਦੀ ਹੈ। ਭਾਗ ਐੜੇ ਦੇ ਵਿੱਚ ਗੁਰਮੁਖੀ ਫੋਂਟ ਦਾ ਆਰੰਭ ਅਤੇ ਵਿਕਾਸ ਉਲੀਕਣਾ। ਗੁਰਮੁਖੀ ਫੋਂਟ ਕਿੱਥੋਂ ਕਿੱਥੋਂ ਪ੍ਰਾਪਤ ਕੀਤਾ ਜਾ ਸਕਦਾ? ਫੋਂਟ ਬਦਲੀ ਤੋਂ ਕੀ ਭਾਵ ਹੈ? ਫੋਂਟ ਬਦਲੀ ਤਕਨੀਕ ਬਾਰੇ ਮੁੱਢਲੀ ਜਾਣਕਾਰੀ। ਯੂਨੀਕੋਡ ਪ੍ਰਣਾਲੀ ਕੀ ਹੈ, ਇਸ ਦੇ ਲਾਭ। ਕਿਰਿਆ ਵਿਸ਼ੇਸ਼ਣ ਕਿਸ ਨੂੰ ਕਹਿੰਦੇ ਨੇ, ਇਹਦਾ ਵਰਗੀਕਰਨ ਕਰਨਾ। ਯੋਜਕ ਤੋਂ ਕੀ ਭਾਵ ਹੈ, ਇਸ ਦੇ ਵੱਖ ਵੱਖ ਕਿਸਮਾਂ। ਕਾਰਕ ਨੂੰ ਪਰਿਭਾਸ਼ਿਤ ਕਰੋ, ਇਸ ਦੀਆਂ ਅਲੱਗ-ਅਲੱਗ ਕਿਸਮਾਂ। ਵਾਚ ਦਾ ਕੀ ਅਰਥ ਹੈ, ਇਸ ਬਾਰੇ ਜਾਣਕਾਰੀ ਦੇਣੀ ਹੈ। ਗੁਰਬਾਣੀ ਨਾਲ ਜਾਣ ਪਛਾਣ ਕਰਵਾਉਂਦੇ ਲਗਾ ਮਾਤਰਾ ਦੇ ਸੰਬੰਧੀ ਨਿਯਮ ਦੱਸਣਾ ਨੇ। ਅੱਗੇ ਭਾਈ ਵੀਰ ਸਿੰਘ ਦੇ ਸਾਹਿਤਕ ਜੀਵਨ ਉੱਪਰ ਨੋਟ ਲਿਖਣਾ। ਫਿਰ ਪਾਰੋ ਨੇ ਕਿਹਾ ਕਵਿਤਾ ਦਾ ਕੇਂਦਰੀ ਭਾਵ ਲਿਖਣਾ। ਅੰਬੀ ਦੇ ਬੂਟੇ ਥੱਲੇ ਕਵਿਤਾ ਰਾਹੀਂ ਕਵੀ ਨੇ ਕਿਸ ਵਿਸ਼ੇ ਨੂੰ ਪੇਸ਼ ਕੀਤਾ? ਤਾਰਾ ਸਿੰਘ ਲੋਕਾਂ ਨਾਲ ਕਿਹੜੀ ਗੱਲ ਕਰਨੀ ਚਾਹੁੰਦਾ? ਅਵਤਾਰ ਸਿੰਘ ਪਾਸ਼ ਦੀ ਪੰਜਾਬੀ ਕਾਵਿ ਨੂੰ ਕੀ ਦੇਣ ਹੈ? ਫੋਂਟ ਤੋਂ ਕੀ ਭਾਵ ਹੈ? ਗੁਰ ਪੰਜਾਬੀ ਟਾਈਪ ਕਰਨ ਦੀਆਂ ਵਿਧੀਆਂ।
ਪੰਜਾਬੀ ਵਿੱਚ ਫੋਂਟ ਕਨਵਰਟਰ ਪ੍ਰੋਗਰਾਮ ਦੇ ਚਾਰ ਸਰੋਤ। ਵਿਆਕਰਨ ਵਰਗ ਤੋਂ ਕੀ ਭਾਵ ਹੈ? ਸੰਬੰਧਕ ਦੀ ਪਰਿਭਾਸ਼ਾ। ਕਿਰਿਆ ਤੋਂ ਕੀ ਭਾਵ ਹੈ? ਇਸ ਦੀਆਂ ਕਿਸਮਾਂ। ਲਿੰਗ ਕਿੰਨੀ ਪ੍ਰਕਾਰ ਦਾ ਹੁੰਦਾ? ਗੁਰਬਾਣੀ ਵਿਆਕਰਨ ਅਨੁਸਾਰ ਸਿਹਾਰੀ ਤੇ ਬਿਹਾਰੀ ਦੀ ਵਰਤੋਂ ਦੇ ਕੀ ਨਿਯਮ ਨੇ? ਔਂਕੜ, ਦੁਲੈਂਕੜ, ਲਗਾ ਮਾਤਰਾ ਦੀ ਵਰਤੋਂ ਸੰਬੰਧੀ ਗੁਰਬਾਣੀ ਵਿਆਕਰਨ ਵਿੱਚ ਕੀ ਵਿਵਸਥਾ? ਇਨਸਕ੍ਰਿਪਟ ਕੀਬੋਰਡ ਕਿਵੇਂ ਇੰਸਟਾਲ ਕੀਤਾ ਜਾ ਸਕਦਾ? ਹਾਂਜੀ, ਇਸ ਤੁਹਾਡੇ previous year question paper. Thanks.